ਜਿਹੜਾ ਗ੍ਰਸਤੀ ਜਿਹਦੇ ਨਾਲ ਆਨੰਦ ਕਾਰਜ ਹੋਇਆ ਹੈ, ਇੱਕ ਇਸਤਰੀ ਨਾਲ, ਪਤਨੀ ਨਾਲ ਹੀ ਜੀਵਨ ਬਸਰ ਕਰ ਰਿਹਾ ਹੈ, ਕਹਿਣ ਲੱਗੇ ਗੁਰੂ ਨਾਨਕ ਸਾਹਿਬ ਦੇ ਘਰ ਦਾ ਸਭ ਤੋਂ ਵੱਡਾ ਜਤੀ ਹੈ। ਜਦੋਂ ਮੈਂ ਪੜ੍ਹਨਾ ਇਸ ਨੂੰ ਸੁਣਿਓ ਗੁਰਮੁਖੋ ਥੋੜਾ ਜਿਹਾ। ਬਾਬਾ ਬੁੱਢਾ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਸਿੱਖੀ ਲਈ। ਮੈਂ ਰਾਤ ਵੀ ਕਿਹਾ ਜੀ, ਬਾਰਾਂ ਸਾਲ ਦੀ ਉਮਰ ਸੀ ਜਦੋਂ ਭਾਈ ਬੂੜਾ ਮਿਲੇ। ਭਾਈ ਗੁਰਦਾਸ ਸਾਹਿਬ ਨੇ ਦੋਨੋਂ ਸ਼ਬਦ ਲਿਖੇ ਨੇ, ਇਹ ਅਜਿੱਤਾ ਰੰਧਾਵਾ ਭਲਾ ਹੈ, ਬੂੜਾ ਬੁੱਢਾ ਇੱਕ ਮਨ ਧਿਆਵੈ। ਬੂੜਾ ਮਾਪਿਆਂ ਨੇ ਨਾਂ ਰੱਖਿਆ ਬਾਬਾ ਜੀ ਦਾ, ਤੇ ਬੁੱਢਾ ਸ਼ਬਦ ਗੁਰੂ ਨਾਨਕ ਸਾਹਿਬ ਨੇ ਦਿੱਤਾ। ਜਦੋਂ ਇਤਿਹਾਸ ਪੜ੍ਹਦੇ ਹਾਂ ਜੀ, ਇਤਿਹਾਸ ਕਹਿੰਦਾ ਇੰਦਰੀ ਜਿੱਤ ਭਾਈ ਬੁੱਢਾ, ਇੰਦਰੀ ਜਿੱਤ ਭਾਈ ਬਿਰਧ। ਤੇ ਮੈਂ ਜਦੋਂ ਹੈਰਾਨ ਹੁੰਨਾ, ਚਾਰ ਤਾਂ ਉਹਨਾਂ ਦੇ ਬੇਟੇ ਨੇ, ਭਾਈ ਭਿਖਾਰੀ, ਭਾਈ ਸਿਧਾਰੀ, ਭਾਈ ਮਹਿਮੂ ਤੇ ਭਾਈ ਭਾਨਾ। ਅਜੇ ਤੱਕ ਉਹਨਾਂ ਦੀ ਔਲਾਦ ਗੁਰਦਾਸਪੁਰ ਡੇਰਾ ਬਾਬਾ ਨਾਨਕ ਨੇੜੇ ਉਹਨਾਂ ਦੀ ਸਾਰੀ ਔਲਾਦ ਰੰਧਾਵਿਆਂ ਦੀ। ਹੁਣ ਇੰਦਰੀ ਜਿੱਤ ਕਿਉਂ ਕਿਹਾ? ਮੇਰੇ ਮਨ 'ਚ ਬੜੇ ਸਨ ਕਿ ਇਹ ਗ੍ਰਸਤੀ ਨੇ, ਇਹਨਾਂ ਦੇ ਬੱਚੇ ਪੈਦਾ ਹੋਏ। ਫਿਰ ਪੜ੍ਹਦਿਆਂ ਪਤਾ ਲੱਗਾ ਗੁਰਮਤ ਦਾ ਜਤੀ ਉਹ ਹੈ ਜਿਹੜਾ ਕਾਮ ਨੂੰ ਸੰਯਮ ਵਿੱਚ ਰੱਖ ਕੇ ਵਰਤਦਾ ਤੇ ਵਾਸ਼ਨਾ ਵਿੱਚ ਲੁਪਤ ਨਹੀਂ ਹੁੰਦਾ। ਜੀਵਨ ਘੜਨਾ ਸਭ ਤੋਂ ਵੱਡੀ ਸਮੱਸਿਆ ਹੈ। ਇਹਦੇ ਬਾਰੇ ਬੋਲਿਆ ਵੀ ਨਹੀਂ ਜਾਂਦਾ, ਇਹਦੇ ਬਾਰੇ ਸਮਾਜ ਵੀ ਖਾਮੋਸ਼ ਹੈ। ਜੇ ਕੋਈ ਬੋਲਣ ਦਾ ਜ਼ਿਕਰ ਕਰਦਾ ਸੀ, ਕਹਿੰਦੇ ਬਹੁਤ ਗਲਤ ਬੋਲਿਆ, ਪਰ ਮਨ 'ਚ ਝਾਤੀ ਮਾਰ ਕੇ ਦੇਖੋ, ਹਨੇਰੀ ਤਾਂ ਨੜਿਨਵੇਂ ਪਰਸੈਂਟ ਸਭ ਵਿੱਚ ਲੱਗੀ ਹੋਈ ਅੱਗ। ਗੁਰੂ ਸਾਹਿਬ ਨੇ ਪਹਿਲੀ ਗੱਲ ਕਹੀ, ਜਤ ਪਹਾਰਾ। ਭਾਈ ਸਾਹਿਬ ਕਹਿੰਦੇ ਏਕਾ ਨਾਰੀ ਜਤੀ ਹੋਏ, ਪਰ ਨਾਰੀ ਧੀ ਭੈਣ ਵਖਾਣੈ। ਜਿਵੇਂ ਧੀ ਤੇ ਭੈਣ ਨੂੰ ਵੇਖ ਕੇ ਅੰਦਰ ਗੰਦਾ ਫੁਰਨਾ ਨਹੀਂ ਉੱਠਦਾ, ਸੱਚੀ ਮੁੱਚੀ ਤਨ ਨੂੰ ਵੇਖ ਕੇ ਮਹਿਸੂਸ ਕਰ ਮੇਰੀ ਧੀ ਤੇ ਭੈਣ ਏ, ਤੂੰ ਵਾਕਈ ਜਤੀ ਬਣ ਜਾਏਗਾ। ਇੱਥੇ ਇੱਕ ਉਦਾਹਰਨ ਦੇਣਾ ਹੋਰ। ਗੁਰੂ ਨਾਨਕ ਸਾਹਿਬ ਸ੍ਰੀ ਲੰਕਾ ਗਏ ਆ, ਰਾਜੇ ਸ਼ਿਵਨਾਭ ਨੂੰ ਮਿਲੇ ਆ। ਉਹਨਾਂ ਦੇ ਜੀਵਨ ਨੂੰ ਪਲਟਿਆ ਸੀ ਭਾਈ ਮਨਸੁਖ ਨੇ। ਆਪ ਨੂੰ ਪਤਾ ਹੋਣਾ ਜਿਹੜੇ ਇਤਿਹਾਸ ਪੜ੍ਹਦੇ ਹੋ। ਭਾਈ ਮਨਸੁਖ ਦੇ ਜੀਵਨ ਨੂੰ ਪਲਟਿਆ ਸੀ ਭਾਈ ਭਗੀਰਥ ਨੇ। ਭਾਈ ਭਗੀਰਥ ਦਾ ਪਿੰਡ ਸੁਲਤਾਨਪੁਰ ਦੇ ਬਿਲਕੁਲ ਨੇੜੇ ਮਲਸੀਆਂ। ਇੱਥੋਂ ਉਹ ਦੇਵੀ ਦੇ ਪੂਜੀ ਪੁਜਾਰੀ ਸਨ। ਗੁਰੂ ਨਾਨਕ ਸਾਹਿਬ ਨੇ ਸ਼ਬਦ ਦੇ ਪੁਜਾਰੀ ਬਣਾਇਆ। ਇਹਨਾਂ ਨੂੰ ਭਾਈ ਮਰਦਾਨੇ ਦੀ ਬੇਟੀ ਲਈ ਸਾਜੋ ਸਮਾਨ ਖਰੀਦਣ ਲਈ ਲਾਹੌਰ ਭੇਜਿਆ। ਲਾਹੌਰ ਕਿਹਾ ਇੱਕ ਰਾਤ ਰਹਿਣਾ, ਇਸ ਤੋਂ ਵੱਧ ਨਹੀਂ। ਭਾਈ ਮਨਸੁਖ, ਉਹਦੀਆਂ ਦੁਕਾਨਾਂ ਸਨ ਤੇ ਜਹਾਜ਼ ਵੀ ਚੱਲਦੇ ਸਨ। ਉਹਨੇ ਸੰਗਤ ਕੀਤੀ, ਇੰਨਾ ਜੀਵਨ ਤੋਂ ਪ੍ਰਭਾਵਿਤ ਹੋਇਆ, ਉਹ ਨਾਲ ਚੱਲ ਕੇ ਆ ਗਿਆ ਸੁਲਤਾਨਪੁਰ। ਪਰ ਮਨ 'ਚ ਫੁਰਨਾ ਬਣਾ ਲਿਆ, ਕਿਤੇ ਮੈਂ ਠੱਗਿਆ ਤੇ ਨਹੀਂ ਜਾ ਰਿਹਾ, ਮੈਨੂੰ ਇਹਨੇ ਕੀਲ ਤਾਂ ਨਹੀਂ ਲਿਆ। ਅੰਦਰੋਂ ਫੁਰਨਾ ਉੱਠਿਆ, ਜਿਹਦੇ ਕੋਲ ਲੈ ਕੇ ਚੱਲਿਆ, ਜੇ ਮੈਨੂੰ ਨਾਮ ਲੈ ਕੇ ਆਵਾਜ਼ ਮਾਰੇਗਾ ਫਿਰ ਮੈਂ ਸਮਝਾਂਗਾ ਪੂਰਾ। ਅਜੇ ਝੁਕਣ ਹੀ ਲੱਗਾ, ਹਜ਼ੂਰ ਨੇ ਕਿਹਾ ਰੁਕ ਜਾ ਓਏ, ਨਾਮ ਦਾ ਮਨ ਸੁੱਖ ਹੈ, ਕਦੀ ਮਨ ਵਿੱਚ ਸੁੱਖ ਵੀ ਮਾਣਿਆ ਹੀ।
ਬਸ ਉਹਨੇ ਚਰਨ ਫੜ ਲਿਆ। ਭਾਈ ਬਨਸੁਖ ਪਹਿਲਾ ਸਿੱਖ ਹੈ ਜਿਹਨੇ ਬਾਬਾ ਜੀ ਦੇ ਸ਼ਬਦਾਂ ਨੂੰ ਅੱਖਰਾਂ ਦਾ ਜਾਮਾ ਦਿੱਤਾ। ਇਹਨੇ ਸ਼ਬਦ ਲਿਖੇ ਬਾਬਾ ਜੀ ਦੇ। ਇਹ ਚਲੇ ਗਏ ਜੀ ਲੰਕਾ। ਰਾਜੇ ਸ਼ਿਵਨਾਭ ਨੇ ਪਹਿਲਾਂ ਕੈਦ ਕੀਤਾ, ਵਰਤ ਰੱਖੇ ਦੇ ਸੰਸਾਰੇ। ਪਰਤ ਕੇ ਉਹਨੇ ਸ਼ਬਦ ਸੁਣਿਆ, ਪ੍ਰਭਾਵਿਤ ਹੋਏ। ਉਹਨੇ ਕਿਹਾ ਵੀ ਤੂੰ ਟਿਕ ਜਾ, ਬਸ ਯਾਦ ਕਰ ਗੁਰੂ ਨਾਨਕ ਸਾਹਿਬ ਜ਼ਰੂਰ ਆਉਣਗੇ। ਉਹ ਬਿਰਹਾ ਚ ਆ ਗਿਆ। ਅੱਜ ਯਾਦ ਰੱਖਿਓ, ਪਰਮਾਰਥ ਦੇ ਨਾਂ ਤੇ ਕਿਸੇ ਬੰਦੇ ਦੀ ਭਾਵੁਕਤਾ ਨੂੰ ਕਤਲ ਕਰਕੇ ਲੁੱਟਣਾ, ਇਹਨੂੰ ਤਾਂ ਰੱਬ ਵੀ ਕਦੀ ਨਹੀਂ ਬਖਸ਼ੇਗਾ। ਮੇਰੀ ਗੱਲ ਸੁਣ, ਮੰਨ ਲਓ ਕਿਸੇ ਅੰਦਰ ਇਹ ਤਾਂਘ ਪੈਦਾ ਹੋ ਗਈ ਮੈਂ ਪ੍ਰਭੂ ਨੂੰ ਮਿਲਣਾ ਹੈ, ਪ੍ਰਮਾਤਮਾ ਨੂੰ, ਰੱਬ ਨੂੰ, ਅੱਲਾ ਨੂੰ ਮਿਲਣਾ ਹੈ। ਪਖੰਡੀ ਨੂੰ ਪਤਾ ਹੈ ਵੀ ਇਹ ਬੰਦਾ ਇਮੋਸ਼ਨਲ ਹੋ ਚੁੱਕਾ ਹੈ। ਉਹਦੀ ਭਾਵੁਕਤਾ ਨੂੰ ਜਿਸਮ ਦੇ ਤੌਰ ਤੇ ਲੁੱਟਣਾ, ਜਿਹੜਾ ਹਿੰਦੁਸਤਾਨ ਦੀ ਤਰਾਸਦੀ ਹੈ ਇੱਥੋਂ ਦੀ, ਜਿਸਮਾਨੀ ਤੌਰ ਤੇ ਲੁੱਟਣਾ, ਉਹਨੂੰ ਫਾਈਨੈਂਸ਼ੀਅਲੀ ਤੌਰ ਤੇ ਲੁੱਟਣਾ, ਯਾਦ ਰੱਖਿਓ ਇਸ ਬੱਜਰ ਪਾਪ ਤੋਂ ਬੰਦਾ ਕਦੀ ਬਚ ਨਹੀਂ ਸਕੇਗਾ। ਉੱਥੇ ਬੜੇ ਪਖੰਡੀ ਚਲੇ ਗਏ ਜੀ। ਉਹ ਕਹਿਣ ਲੱਗ ਪਏ ਸੀ ਗੁਰੂ ਨਾਨਕ ਸਾਹਿਬ ਆ। ਉਹਨੇ ਵੇਖਿਆ ਵੀ ਬਾਬਾ ਜੀ ਉਹਦੇ ਸਿੱਖ ਕੋਲ ਇੰਨਾ ਟਿਕਾ। ਉਹਨੇ ਫਿਰ ਔਰਤਾਂ ਭੇਜਣੀਆਂ ਸ਼ੁਰੂ ਕੀਤੀਆਂ। ਜਿੱਦਣ ਬਾਬਾ ਜੀ ਗਏ, ਆਈਆਂ ਉਦਣ ਵੀ। ਮਹਾਰਾਜ ਜੰਗਲ 'ਚ ਬੈਠੇ ਕੀਰਤਨ ਹੋਇਆ, ਹਰਿਆਵਲ ਆ ਗਈ। ਹਜ਼ੂਰ ਜਦੋਂ ਗਏ, ਇਤਿਹਾਸ ਕਹਿੰਦਾ ਉਹ ਬੀਬੀਆਂ ਰਾਤ ਨੱਚਦੀਆਂ ਰਹੀਆਂ ਦੇਰ ਰਾਤ ਤੱਕ, ਜਿਸਮ ਦੀ ਨੁਮਾਇਸ਼ ਕੀਤੀ। ਹਜ਼ੂਰ ਚੁੱਪ ਕਰਕੇ ਬੈਠੇ ਰਹੇ। ਅੱਧੀ ਰਾਤ ਅੰਮ੍ਰਿਤ ਵੇਲਾ ਹੋਇਆ, ਨੱਚ ਨੱਚ ਕੇ ਖੰਭ ਗਈਆਂ। ਹਜ਼ੂਰ ਨੇ ਕਿਹਾ, ਗਾਛੋ ਪੁੱਤਰੀ ਰਾਜਕੁਮਾਰ, ਗਾਛੋ ਪੁੱਤਰੀ ਰਾਜਕੁਮਾਰ, ਨਾਮ ਭਣੋ ਸੱਚ ਦੋਤ ਸਵਾਰ। ਇਹਦਾ ਅਰਥ ਧੀਓ, ਰਾਜਕੁਮਾਰੀਓ, ਪੁੱਤਰੀਓ ਜਾਓ, ਗਾਛੋ ਪੁੱਤਰੀ ਰਾਜਕੁਮਾਰ, ਨਾਮ ਭਣੋ ਸੱਚ ਦੋਤ ਸਵਾਰ। ਕਾਹਦੇ ਲਈ ਨੱਚ ਰਹੀਆਂ ਜੇ? ਇੰਨੇ ਸ਼ਬਦ ਕਿਹਾ, ਇਹ ਵੇਲਾ ਵਾਸ਼ਨਾ ਦੀ ਅੱਗ ਦਾ ਨਹੀਂ, ਜਾਓ ਪਰਮਾਤਮਾ ਦਾ ਨਾਮ ਜਪੋ। ਧੀਆਂ ਕਹਿਣ ਦੀ ਦੇਰ ਸੀ, ਬਾਬੇ ਦੇ ਇੱਕ ਸ਼ਬਦ ਨੇ ਸੱਚੀ ਮੁੱਚੀ ਜੀਵਨ ਪਲਟ ਕੇ ਰੱਖ ਦਿੱਤਾ। ਮੇਰੀ ਯਾਦ ਰੱਖਿਓ, ਇਹ ਹੈ ਜੱਤ। ਸੁਣਿਓ, ਆਪਾਂ ਜੱਤ ਕਾਹਦਾ ਰੱਖਣਾ? ਸਾਰਾ ਦਿਨ ਤਾਂ ਫੋਨ ਉੱਤੇ ਅੱਖਾਂ ਦੀ ਬਾਂਟੇ ਹੋਏ ਹਟਦੀ ਕੋਈ ਨਹੀਂ, ਪਰ ਤੇ ਕਹਿੰਦੇ ਮਨ ਕੋਈ ਨਹੀਂ ਟਿਕਦਾ। ਟਿਕਣਾ ਕਿੱਥੇ ਵੇ? ਗੰਦ ਤਾਂ ਇਹਨਾਂ ਅੰਦਰ ਸੱਟਿਆ ਪਿਆ। ਇਹ ਇਸ ਗੱਲ ਦਾ ਗੁੱਸਾ ਨਾ ਕਰਿਓ, ਸੁਖਮਨੀ ਸਾਹਿਬ ਦੇ ਅੱਖਰਾਂ ਵਿੱਚੋਂ ਵੀ ਲੋਕਾਂ ਨੂੰ ਫੇਸਬੁੱਕ ਹੀ ਦਿਸਣ ਲੱਗ ਪੈਂਦੀ ਹੈ। ਮੈਂ ਸੱਚੀ ਕਹਿਣਾ ਪਿਆ, ਜਤ ਪਹਾਰਾ ਅਟੈਚਮੈਂਟ ਹੀ ਡਿਟੈਚਮੈਂਟ ਪੈਦਾ ਕਰੇਗੀ। ਸ਼ਬਦ ਨਾਲ ਜੁੜਾਂਗੇ ਤਾਂ ਵਾਸ਼ਨਾ ਤੋਂ ਮੁਕਤ ਹੋਵਾਂਗੇ। ਹੱਠ ਕਰਕੇ ਵਾਸ਼ਨਾ ਕਦੀ ਛੱਡਦੀ ਨਹੀਂ ਹੁੰਦੀ। ਹੱਠ ਕਰਕੇ ਕਹਿ ਮੈਂ ਜੀ ਨਹੀਂ। ਬਾਬਾ ਫਰੀਦ ਸਭ ਨੂੰ ਪਤਾ, ਸਾਰੇ ਸੁਣਾਉਂਦੇ ਆ, ਸ਼ੱਕਰ ਦੀ ਪੋਟਲੀ, ਸ਼ੱਕਰ ਦੀ ਪੋਟਲੀ। ਪਹਿਲਾਂ ਤਾਂ ਕਈ ਸਾਲ ਸ਼ੱਕਰ ਖਾਂਦੇ ਹੀ ਰਹੇ ਨਾ, ਇੱਕ ਦਿਨ ਪੋਟਲੀ ਛੁੱਟ ਗਈ ਜਿੱਦਣ ਅੰਦਰੋਂ ਰੂਹਾਨੀਅਤ ਦਾ ਰਸ ਆ ਗਿਆ। ਅਸੀਂ ਚਾਹੁੰਦੇ ਹਾਂ ਬਾਹਰ ਮੁਖੀ ਛੱਡ ਦਿਓ ਜੀ, ਸ਼ਬਦ ਦੇ ਅਭਿਆਸ ਤੋਂ ਬਿਨਾਂ ਮਨ ਜਤੀ ਨਹੀਂ ਹੋ ਸਕਦਾ।
ਫੁਰਨਾ ਕਾਬੂ ਕਰਨਾ ਛੋਟੀ ਜਿਹੀ ਗੱਲ ਹੈ ਜੀ। ਹਜ਼ੂਰ ਨੇ ਉੱਥੇ ਕਿਹਾ ਜਤ ਪਹਾਰਾ ਧੀਰਜ ਸੁਨਿਆਰ। ਮੈਂ ਫਿਰ ਅਰਜ਼ ਕਰਾਂਗਾ, ਮਿੱਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ, ਤੇ ਪਰਤ ਰਿਆ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗੀਤ। ਗੁਰਮੁਖ ਪਿਆਰੇ ਦੀ ਸੰਗਤ ਤੇ ਗੁਰੂ ਕੀ ਸੰਗਤ ਵਿੱਚ ਸੇਵਾ ਕਰ। ਹੁਣ ਇੱਥੇ ਗੁਰਮੁਖ ਇਹ ਨਹੀਂ ਵਰਤਿਆ ਪਰਾਈਆਂ ਨੂੰ ਧੀਆਂ ਭੈਣਾਂ ਜਾਣੀ, ਇੱਥੇ ਰੂਹਾਨੀ ਅਰਥ ਕੀਤੇ ਆ। ਸਾਧ ਕੀ ਟਹਿਲ, ਗੁਰੂ ਦੀ ਟਹਿਲ ਕਰੋ, ਸੰਗਤ ਦੀ ਸੇਵਾ ਕਰ, ਬੰਦਗੀ ਕਰਨ ਵਾਲਿਆਂ ਦੀ ਸੇਵਾ ਕਰ, ਤੇਰਾ ਅੱਖਾਂ ਆਪਣੇ ਆਪ ਹੀ ਕਾਬੂ ਆ ਜਾਣਗੀਆਂ। ਫਿਰ ਅਰਜ਼ ਹੈ, ਨਾਲ ਨਾਲ ਦੱਸਿਆ, ਸਾਧ ਕੀ ਟਹਿਲ ਸੰਤ ਸੰਗ ਹੇਤ, ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਨਿੰਦਿਆ ਆਪਾਂ ਮਾੜਾ ਜਾਣ ਕੇ ਕਰਨੇ ਆ ਨਾ। ਕਿਸੇ ਬੰਦੇ ਚ ਔਗਣ ਆ ਗਿਆ, ਅਸੀਂ ਭੰਡਨੇ ਆ ਥਾਂ ਥਾਂ ਤੇ। ਤੇ ਗੁਰੂ ਜੀ ਕਹਿੰਦੇ ਜੇ ਮਨ ਇਹ ਹੀ ਮੰਨ ਲੈ ਮੈਂ ਸਭ ਤੋਂ ਮਾੜਾ ਵਾਂ, ਤੇ ਫਿਰ ਆਪਣੀ ਨਿੰਦਿਆ ਬੰਦਾ ਕਰਦਾ, ਦੂਜੇ ਦੀ ਨਹੀਂ ਕਰਦਾ। ਇਹ ਮੈਂ ਸ਼ੁਕਾਂ ਜਿਹੜੀਆਂ ਤੁਕਾ ਸੁਖਮਨੀ ਸਾਹਿਬ ਚੋਂ ਲਈਆਂ ਨੇ, ਜਤ ਪਹਾਰਾ ਹੀ ਹੈ ਜੀ। ਕਰਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਗਦਾ। ਫਿਰ ਕੀ ਹੋਵੇਗਾ? ਫਿਰ ਗੁਰ ਪ੍ਰਸਾਦ ਨਾਲ ਆਉਣ ਲੱਗ ਪੈਂਦਾ ਹੈ, ਕਿਉਂਕਿ ਬੰਦਾ ਤੁਰ ਰਿਹਾ ਹੁਣ। ਗੁਰ ਪ੍ਰਸਾਦ ਵਿਖਿਆ ਪਰ ਹੈ, ਮਨ ਕੀ ਬਾਸਨਾ ਮਨ ਤੇ ਟਰੈ, ਇਹ ਹੈ ਜਤ ਪਹਾਰਾ। ਬੜੇ ਸਰਲ ਜਿਹੇ ਆਪਾਂ ਸ਼ਬਦ ਵਰਤ ਰਹੇ ਹਾਂ, ਜਤ ਪਹਾਰਾ। ਉਸ ਤੋਂ ਬਾਅਦ ਜੇ ਜੀਵਨ ਕਮਾਉਣਾ, ਧੀਰਜ ਸੁਨਿਆਰ, ਸੁਨਾਰ ਵਰਗਾ ਧੀਰਜ ਚਾਹੀਦਾ। ਗੁਰਮੁਖੋ, ਸੁੱਖ ਦੁੱਖ ਬੰਦੇ ਦੇ ਧੀਰਜ ਦਾ ਇਮਤਿਹਾਨ ਲੈਂਦਾ ਹੈ। ਅੱਤ ਦੇ ਸੁੱਖ ਵਿੱਚ, ਦੌਲਤ ਵਿੱਚ ਵੀ ਬੰਦੇ ਪੈਰ ਛੱਡ ਜਾਂਦੇ ਆ ਜੀ, ਧੀਰਜ ਨਹੀਂ ਰਹਿੰਦਾ। ਅੱਤ ਦੇ ਦੁੱਖ ਵਿੱਚ ਵੀ ਬੰਦੇ ਧੀਰਜ ਛੱਡ ਜਾਂਦੇ ਆ। ਸੁਨਾਰ ਕਿੰਨਾ ਕਿੰਨਾ ਸਮਾਂ ਇੱਕ ਇੱਕ ਗਹਿਣੇ ਤੇ ਟੁਕ ਟੁਕ ਕਰਕੇ ਕੰਮ ਕਰੀ ਜਾਂਦਾ, ਮੀਨਾਕਾਰੀ ਕਰ ਰਿਹਾ, ਪਰ ਕਦੀ ਅੱਕਦਾ ਥੱਕਦਾ ਦੇਖਿਆ? ਮਹਾਰਾਜ ਕਹਿੰਦੇ ਜੀਵਨ ਕਮਾਣਾ, ਪਹਿਲੀ ਗੱਲ ਇੰਦਰੀਆਂ ਤੇ ਕਾਬੂ ਪਾ, ਤੇ ਦੂਜਾ ਕਾਹਲਾਪਨ ਨਹੀਂ ਕਰੀਦਾ। ਇਹ ਮਾਰਗ ਧੀਰਜ ਵਾਲਿਆਂ ਦਾ। ਬ੍ਰਹਮ ਗਿਆਨੀ ਕੈ ਧੀਰਜ ਏਕ ਜਿਉ ਬਸਦਾ ਕੋਊ ਖੋਦੈ ਕੋਊ ਚੰਦਨ ਲੇਪ। ਇਹ ਵੀ ਸੁਖਮਨੀ ਸਾਹਿਬ ਚ। ਜੇ ਜ਼ਮੀਨ ਨੂੰ ਕੋਈ ਪੱਟ ਦੇਗਾ, ਜ਼ਮੀਨ ਸਰਾਫ ਨਹੀਂ ਦਿੰਦੀ। ਜੇ ਜ਼ਮੀਨ ਉੱਤੇ ਕੋਈ ਚੰਦਨ ਦਾ ਲੇਪਨ ਕਰ ਦੇਗਾ ਤੇ ਜ਼ਮੀਨ ਵਰ ਨਹੀਂ ਦਿੰਦੀ। ਬ੍ਰਹਮ ਗਿਆਨੀ ਇੰਨਾ ਧੀਰਜ ਵਾਲਾ ਹੈ, ਜੇ ਚਾਰ ਸ਼ਬਦ ਕੋਈ ਬੇਇੱਜ਼ਤੀ ਕਰ ਗਿਆ ਤੇ ਬਿਲਕੁਲ ਮਹਿਸੂਸ ਨਹੀਂ ਕਰਦਾ। ਜੇ ਲੋਕੀ ਜਿੰਦਾਬਾਦ ਕਰਨ ਲੱਗ ਪੈਣ ਤਾਂ ਵੀ ਉਹਦੇ ਤੇ ਅਸਰ ਨਹੀਂ ਹੁੰਦਾ। ਪਰਮਾਰਥ ਧੀਰਜ ਦਾ ਕੰਮ ਹੈ ਜੀ। ਹੁਣ ਮੈਂ ਕੱਲ੍ਹ ਪਰਸੋਂ ਵੀ ਮੈਨੂੰ ਇੱਕ ਸੱਜਣ ਮਿਲਿਆ ਜੀ, ਕਹਿੰਦਾ ਭਾਈ ਸਾਹਿਬ ਬਹਿੰਦੇ ਤੇ ਰੋਜ਼ ਆਂ, ਪਰ ਗੱਲ ਨਹੀਂ ਅਜੇ ਬਣੀ। ਮੈਂ ਕਿਹਾ ਆਪਾਂ ਗੱਲ ਕਿਹੜੀ ਬਣਾਉਣੀ ਚਾਹੁੰਦੇ ਹਾਂ? ਉੱਥੇ ਨਹੀਂ ਪਹੁੰਚੇ ਜਿੱਥੇ ਪਹੁੰਚਣਾ ਚਾਹੀਦਾ। ਇਹਦਾ ਮਤਲਬ ਤੈਨੂੰ ਪਤਾ ਵੀ ਉੱਥੇ ਪਹੁੰਚਣਾ।
ਮਸਕੀਨ ਸਾਹਿਬ ਇੱਕ ਵਾਰੀ ਕਥਾ ਕਰਦਿਆਂ ਕਿਹਾ, ਅਸੀਂ ਅਮਰੀਕਾ ਸੀ ਇਕੱਠੇ, ਮੇਰਾ ਖਿਆਲ ਇਹ ਸਤਾਨਵੇਂ ਦੀ ਗੱਲ ਹੈ ਜੀ। ਉੱਥੇ ਉਹਨਾਂ ਸੱਜਣ ਮਿਲਿਆ ਤਾਂ ਬੜੀ ਵਾਰੀ ਸੁਣਾਈ ਉਹਨਾਂ, ਕਹਿੰਦੇ ਇੱਕ ਸੱਜਣ ਮਿਲਿਆ, ਕਹਿੰਦਾ ਵੀ ਦਸਮ ਦਵਾਰ ਕਿੱਥੇ ਵੇ? ਮਸਕੀਨ ਸਾਹਿਬ ਕਹਿੰਦੇ ਕਿਉਂ? ਕਹਿੰਦਾ ਮੈਂ ਸਵੇਰੇ ਉੱਠ ਕੇ ਨਾਮ ਵੀ ਜਪਣਾ, ਬਾਣੀ ਵੀ ਪੜ੍ਹਨਾ, ਸੋਚਣਾ ਕਿਤੇ ਅਗਾਂਹ ਨਾ ਨਿਕਲ ਜਾ। ਭਾਈ ਸਾਹਿਬ ਕਹਿੰਦੇ ਤੂੰ ਪਹੁੰਚ ਗਿਆ ਦਸਮ ਦਵਾਰ ਤੇ। ਇਹ ਸਾਡੀ ਹਾਲਤ ਹੈ ਜੀ, ਜਿਹੜਾ ਕਰੋੜਾਂ ਬ੍ਰਹਮੰਡਾਂ ਦਾ ਉਹਨੂੰ ਲੋਕਾਂ ਨੇ ਖਿਡੌਣਾ ਬਣਾ ਦਿੱਤਾ। ਮਾਥੈ ਤਿਲਕ ਹੱਥ ਮਾਲਾ ਬਾਨਾ, ਲੋਗਣ ਰਾਮ ਖਿਲੋਨਾ ਜਾਣਾ। ਧੀਰਜ ਇੱਥੇ ਇੱਕ ਖਿੰਨ ਵਿੱਚ ਹੋ ਸਕਦਾ, ਐਸ ਘੜੀ ਕਿਸੇ ਤੇ ਕਿਰਪਾ ਹੋ ਜਾਏ, ਹੋ ਸਕਦਾ ਕਈ ਜਨਮ ਵੀ ਲੱਗ ਜਾਣ। ਧੀਰਜ ਬਹੁਤ ਚਾਹੀਦਾ ਹੈ। ਬਚਪਨ ਨਹੀਂ, ਬਾਲਪਨ ਨਾ ਕਰੀਏ। ਇੱਕ ਬੱਚਾ ਅੱਜ ਅੰਬ ਦੀ ਗੁਠਲੀ ਬੀਜ ਕੇ ਆਇਆ ਗਿਟਕ, ਤੇ ਸਵੇਰੇ ਟੋਕਰੀ ਲੈ ਕੇ ਕਹੇ ਜੀ ਅੰਬ ਲੱਗ ਗਏ ਨੇ ਕਿ ਨਹੀਂ? ਨਹੀਂ ਨਹੀਂ। ਇੱਥੋਂ ਤੱਕ ਯਾਦ ਰੱਖੋ, ਹਰ ਚੀਜ਼ ਦਾ ਸਮਾਂ ਹੁੰਦਾ ਹੈ, ਵੇਟ ਕਰਨੀ ਪੈਂਦੀ ਏ। ਇੱਕ ਮਾਂ ਵੀ ਤਾਂ ਨੌ ਮਹੀਨੇ ਕੁੱਖ 'ਚ ਬੱਚਾ ਪਾਲਦੀ ਏ, ਪੀੜਾ ਦੁੱਖ ਸਹਿੰਦੀ ਏ, ਉਹ ਵੀ ਤਾਂ ਧੀਰਜ ਕਰਕੇ ਬੈਠੀ ਏ, ਮੇਰੀ ਕੁੱਖ 'ਚੋਂ ਸੰਤਾਨ ਨੇ ਜਨਮ ਲੈਣਾ। ਮਹਾਰਾਜ ਕਹਿੰਦੇ ਧੀਰਜ, ਧੀਰਜ ਦਾ ਅਰਥ ਆਲਸ ਨਹੀਂ ਕਰਨਾ, ਕਿਉਂਕਿ ਬੜੀ ਪ੍ਰੋਬਲਮ ਹੈ। ਹੁਣ ਬੰਦਾ ਸਵੇਰੇ ਉੱਠਦਾ ਨਹੀਂ ਜੀ ਧੀਰੇ ਸੁਨਿਆਰ ਆਰਾਮ ਨਾਲ ਬੈਠੇ ਆ। ਧੀਰਜ ਹੈ ਬਹੁਤ ਜਨਮ ਵਿਛਰੇ ਥੇ ਮਾਧੋ, ਇੰਨੇ ਧੀਰਜ ਨਾਲ ਬੈਠਿਆਂ ਕਾਹਲੀ ਕੋਈ ਨਹੀਂ, ਇਹ ਜਨਮ ਤੁਮਾਰੇ ਲੇਖੇ, ਇਹ ਪੂਰਾ ਤੇਰੇ ਲੇਖੇ ਲਾ ਦਿੱਤਾ। ਸੱਚ ਇਹ ਵੀ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਡਾ ਕਾਗ, ਅਜੇ ਸੋ ਰੱਬ ਨਾ ਬੌੜਿਓ ਦੇਖ ਬੰਦੇ ਕੇ ਭਾਗ ਦੇ। ਧੀਰਜ ਕਿੰਨਾ? ਕਾਗਾ ਕਰਨ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੁਹੋ ਪਿਰ ਦੇਖਣ ਕੀ ਆਸ। ਧੀਰਜ ਚਾਹੀਦਾ ਪਿਆਰਿਓ। ਦੂਜੀ ਗੱਲ, ਦੁੱਖ ਤੇ ਸੁੱਖ ਵਿੱਚ ਧੀਰਜ ਦਾ ਪੱਲਾ ਨਾ ਛੱਡੀਏ। ਮੇਰੀ ਫਿਰ ਬੇਨਤੀ ਹੈ, ਥੋੜਾ ਜਿਹਾ ਇਹਨੂੰ ਸੁਣਿਓ, ਮੈਂ ਇੱਕ ਉਦਾਹਰਨ ਦੇਣਾ। ਭਾਈ ਮਨਸੁਖ ਜੀ ਆ ਗਏ। ਕਈ ਕਥਾਵਾਂ ਐਸੀਆਂ ਨੇ ਜਿਹੜੀਆਂ ਸੀਨਾ ਬਸੀਨਾ ਚੱਲਦੀਆਂ, ਲਿਖਤ 'ਚ ਨਹੀਂ ਮਿਲਦੀਆਂ ਜੀ। ਆਪ ਚੋਂ ਸ਼ਾਇਦ ਕੋਈ ਗਿਆ ਹੋਵੇ ਕਸ਼ਮੀਰ, ਜਦੋਂ ਉੜੀ ਨੂੰ ਜਾਈਦਾ ਨਾ ਜੀ, ਬਾਰਾਮੂਲਾ ਤੋਂ ਅੱਗੇ ਉੱਥੇ ਇੱਕ ਗੁਰਦੁਆਰਾ ਆਉਂਦਾ ਪਰਮ ਪਿਲਾ, ਸ਼ਾਇਦ ਦਰਸ਼ਨ ਕੀਤੇ ਹੋਣ, ਗੁਰੂ ਹਰਗੋਬਿੰਦ ਸਾਹਿਬ ਦਾ ਜੀ। ਉੱਥੋਂ ਦੀ ਹਿਸਟਰੀ ਬੜੇ ਕਮਾਲ ਦੀ, ਪਰ ਕਿਤਾਬ ਕਿਸੇ 'ਚ ਨਹੀਂ ਲਿਖਿਆ। ਕਈ ਥਾਵਾਂ ਐਸੀਆਂ ਨੇ ਜਿਹੜੀਆਂ ਸੀਨਾ ਬਸੀਨਾ ਚੱਲਦੀਆਂ ਨੇ, ਆਮ ਬੰਦਾ ਨਹੀਂ ਉੱਥੋਂ ਤੱਕ ਪਹੁੰਚ ਕਰ ਸਕਿਆ। ਇਹ ਕਿਹਾ ਜਾਂਦਾ ਵੀ ਜਦੋਂ ਭਾਈ ਮਨਸੁਖ ਆਏ, ਸਤਿਗੁਰਾਂ ਨੇ ਕਿਰਪਾ ਕੀਤੀ ਤੇ ਨਾਲ ਕਿਹਾ ਸੀ ਲਾਹੌਰ ਆਵਾਂਗੇ। ਇਹ ਕੀ ਕਰਦੇ ਨੇ, ਰੋਜ਼ ਰਾਵੀ ਦੇ ਕਿਨਾਰੇ ਚਲੇ ਜਾਂਦੇ ਆ ਤੇ ਸੋਚਦੇ ਆ ਇਸ ਬੇੜੀ ਦੇ ਪੂਰ ਵਿੱਚ ਬਾਬਾ ਜੀ ਆਉਣਗੇ।